ਜੈਕਾਰਾ ਵੀਰ ਬਜਰੰਗੇ। ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਮੈਂ ਔਰ ਸਾਡੀ ਟੀਮ, ਜ਼ਿਲ੍ਹਾ ਪ੍ਰਧਾਨ ਸਾਡਾ ਰਵੀ ਕੁਮਾਰ ਜੀ, ਯੂਥ ਦੇ ਵਾਈਸ ਚੇਅਰਮੈਨ ਅਵੀ ਕੁਮਾਰ ਜੀ, ਪਿੰਕੀ ਰਾਣੀ ਸਾਡੀ ਉੱਥੋਂ ਅ, ਸ਼ਹਿਰੀ ਪ੍ਰਧਾਨ ਹੈ ਮਹਿਲਾ ਵਿੰਗ ਦੀ। ਇਹ ਸਾਡੇ ਹੈਗੇ ਆ ਜੀ ਡਾਕਟਰ ਗੁਰਜੀਤ ਸਿੰਘ, ਸਿੱਖ ਸੰਗਠਨ ਦੇ ਵਾਈਸ ਚੇਅਰਮੈਨ ਪੰਜਾਬ ਨੇ। ਇਹ ਕਿਰਨਾ ਰਾਣੀ ਹੈ, ਇਹ ਆਪਣੇ ਹੈਗੇ ਜੀ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਦੇ, ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ। ਇਹਨਾਂ ਨੇ ਅੱਜ ਆਪਦੇ ਕੋਲੇ ਬੁਲਾਇਆ ਸੀ। ਅੱਜ ਕੁਝ ਪੰਜ ਸੱਤ ਜੁਆਇਨਿੰਗਾਂ ਸੀਗੀਆਂ। ਇਹ ਅਸੀਂ ਇੱਥੇ ਮੁੰਡੇ ਆਏ ਆ, ਇਹਨਾਂ ਦੇ ਘਰੇ ਜੁਆਇਨ ਜੂਨ ਕਰ ਲਏ ਅਸੀਂ ਸਾਰੇ ਆਪਣੀ ਟੀਮ 'ਚ। ਤੇ ਜੇ ਕੋਈ ਕਿਸੇ ਦਾ ਦੁੱਖ ਤਕਲੀਫ ਹੈ, ਸਾਡੇ ਤੱਕ ਦੱਸੋ, ਅਸੀਂ ਨਾਲ ਲੱਗ ਕੇ ਲੋਕਾਂ ਦੀ ਸੇਵਾ ਲਈ ਹਾਜ਼ਰ ਹਾਂ। ਸ਼ਿਵ ਸੈਨਾ ਕਦੇ ਪਿੱਛੇ ਨਹੀਂ ਹਟਦੀ। ਜਿੰਨਾ ਜ਼ੋਰ ਲੱਗਦਾ ਸੀ ਉਹਨਾਂ ਨਾਲ ਅਗਲੇ ਦੇ ਖੜਦੇ, ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹਾਂ। ਅੱਜ ਸ਼ਿਵ ਸੈਨਾ ਪੰਜਾਬ ਵੱਲੋਂ ਮੈਂ ਔਰ ਸਾਡੀ ਟੀਮ, ਜ਼ਿਲ੍ਹਾ ਪ੍ਰਧਾਨ ਸਾਡਾ ਰਵੀ ਕੁਮਾਰ ਜੀ, ਯੂਥ ਦੇ ਵਾਈਸ ਚੇਅਰਮੈਨ ਅਵੀ ਕੁਮਾਰ ਜੀ, ਪਿੰਕੀ ਰਾਣੀ ਸਾਡੀ ਉੱਥੋਂ ਅ, ਸ਼ਹਿਰੀ ਪ੍ਰਧਾਨ ਹੈ ਮਹਿਲਾ ਵਿੰਗ ਦੀ। ਇਹ ਸਾਡੇ ਹੈਗੇ ਆ ਜੀ ਡਾਕਟਰ ਗੁਰਜੀਤ ਸਿੰਘ, ਸਿੱਖ ਸੰਗਠਨ ਦੇ ਵਾਈਸ ਚੇਅਰਮੈਨ ਪੰਜਾਬ ਨੇ। ਇਹ ਕਿਰਨਾ ਰਾਣੀ ਹੈ, ਇਹ ਆਪਣੇ ਹੈਗੇ ਜੀ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਦੇ, ਜ਼ਿਲ੍ਹਾ ਪ੍ਰਧਾਨ ਸ਼੍ਰੀ ਮੁਕਤਸਰ ਸਾਹਿਬ। ਇਹਨਾਂ ਨੇ ਅੱਜ ਆਪਦੇ ਕੋਲੇ ਬੁਲਾਇਆ ਸੀ। ਅੱਜ ਕੁਝ ਪੰਜ ਸੱਤ ਜੁਆਇਨਿੰਗਾਂ ਸੀਗੀਆਂ। ਇਹ ਅਸੀਂ ਇੱਥੇ ਮੁੰਡੇ ਆਏ ਆ, ਇਹਨਾਂ ਦੇ ਘਰੇ ਜੁਆਇਨ ਜੂਨ ਕਰ ਲਏ ਅਸੀਂ ਸਾਰੇ ਆਪਣੀ ਟੀਮ 'ਚ। ਤੇ ਜੇ ਕੋਈ ਕਿਸੇ ਦਾ ਦੁੱਖ ਤਕਲੀਫ ਹੈ, ਸਾਡੇ ਤੱਕ ਦੱਸੋ, ਅਸੀਂ ਨਾਲ ਲੱਗ ਕੇ ਲੋਕਾਂ ਦੀ ਸੇਵਾ ਲਈ ਹਾਜ਼ਰ ਹਾਂ। ਸ਼ਿਵ ਸੈਨਾ ਕਦੇ ਪਿੱਛੇ ਨਹੀਂ ਹਟਦੀ। ਜਿੰਨਾ ਜ਼ੋਰ ਲੱਗਦਾ ਸੀ ਉਹਨਾਂ ਨਾਲ ਅਗਲੇ ਦੇ ਖੜਦੇ, ਹਰ ਤਰ੍ਹਾਂ ਦੀ ਮਦਦ ਕਰਨ ਨੂੰ ਤਿਆਰ ਹਾਂ। ਜੈਕਾਰਾ ਵੀਰ ਬਜਰੰਗੇ।
ਹਰ ਹਰ ਮਹਾਦੇਵ।